ਆਪਣੇ ਭਤੀਜੇ ਨੇ ਪੁਲਕਿਤ ਫੈਸ਼ਨ ਇਹ ਜਿਹੜੀ ਦੁਕਾਨ ਕਿੰਗ ਖੁੱਲੀ ਆ, ਇਹ ਮੈਂ ਸਮਝਦਾ ਵਾਂ ਵੀ ਇਹ ਕਾਰੋਬਾਰੀ ਜਿਹੜਾ ਬਾਜ਼ਾਰ ਆ ਹੁਣ, ਉਹਦੇ ਵਿੱਚ ਇਹ ਦੁਕਾਨ ਦੇ ਉੱਤੇ ਵੀ ਜਿਹੜੀ ਮਹਾਮਾਈ ਬਾਲਾ ਜੀ ਆਪਣੀ ਰੌਣਕ ਲਾਉਣ। ਇਹ ਸਾਡਾ ਭਤੀਜਾ ਇਸ ਕੰਮ ਲਈ ਮਿਹਨਤ ਲਈ ਅੱਜ ਮੈਂ ਆਇਆ ਵਾਂ। ਇਹਦੇ ਦੁਕਾਨ ਦਾ ਓਪਨਿੰਗ ਆ, ਖੁੱਲੀ ਤਾਂ ਪਹਿਲਾਂ ਦੀ ਹੋਈ ਆ, ਪਰ ਓਪਨਿੰਗ ਇਹ ਮੈਨੂੰ ਕਹਿੰਦੇ ਤੁਹਾਡੇ ਵੀ ਪਵਾਉਣਾ ਤੇ ਮੈਂ ਉਧਰ ਇਲੈਕਸ਼ਨਾਂ 'ਚ ਬਿਜ਼ੀ ਸੀਗਾ।
ਹਾਂ, ਤੁਹਾਡੇ ਵੱਲੋਂ ਹੀ ਹੋਣਾ, ਤੁਸੀਂ ਇਲੈਕਸ਼ਨ 'ਚ ਬਿਜ਼ੀ ਸੀ।
ਮੈਂ ਇਹਨੂੰ, ਇਹਦੇ ਪਾਪਾ ਨੂੰ, ਗੋਲਡੀ ਸੱਭਰਵਾਲ ਨੂੰ, ਕਿਉਂਕਿ ਆਮ ਆਦਮੀ ਪਾਰਟੀ ਨਾਲ ਜੁੜਿਆ ਪਰਿਵਾਰ ਆ ਇਹ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਬਾਲਾ ਜੀ ਅੱਗੇ ਔਰ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਤੇ ਔਰ ਇਹਨਾਂ ਦੇ ਕਾਰੋਬਾਰ ਦੇ ਉੱਤੇ ਹਮੇਸ਼ਾ ਆਪਣੀ ਕਿਰਪਾ ਬਣਾ ਕੇ ਰੱਖੀਂ, ਇਸੇ ਤਰ੍ਹਾਂ ਹੀ ਕਾਰੋਬਾਰ ਦੇ ਵਿੱਚ ਤਰੱਕੀਆਂ ਕਰਨ। ਔਰ ਸਮਾਜ ਸੇਵਕ ਇਹ ਗੋਲਡੀ ਸੱਭਰਵਾਲ ਹੈ ਹੀ ਆ, ਸਮਾਜ ਸੇਵਾ ਇਹ ਕਰਦਾ ਹੀ ਆ। ਬੱਚੇ ਦੇ ਕਾਰੋਬਾਰ 'ਚ ਵਾਧਾ ਹੋਵੇ, ਇਹ ਸਮਾਜ ਸੇਵਾ ਦੇ ਵਿੱਚ ਹੋਰ ਜ਼ਿਆਦਾ ਤਕੜਾ ਹੋ ਕੇ ਕੰਮ ਕਰੇ। ਇੰਨੀਆਂ ਕੁ ਮੁਬਾਰਕਬਾਦ ਦਿੰਦਾ ਇਹਨਾਂ ਨੂੰ।
ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੱਲ੍ਹ ਯੂਥ ਭੜਕੀ ਪਈ ਹੈ?
ਨਹੀਂ, ਭੜਕਣਾ ਨਹੀਂ ਚਾਹੀਦਾ। ਦੇਖੋ, ਮਾਂ-ਬਾਪ ਬੜੀਆਂ ਆਸਾਂ ਨਾਲ ਯੂਥ ਨੂੰ ਪਾਲਦਾ, ਪੜ੍ਹਾਉਂਦਾ, ਲਿਖਾਉਂਦਾ। ਮਾਂ-ਬਾਪ ਦਾ ਆਸਰਾ ਬਣੋ, ਮਾਂ-ਬਾਪ ਦੇ ਮੋਢੇ ਨਾਲ ਮੋਢਾ ਲਾ ਕੇ ਕਾਰੋਬਾਰ ਕਰੋ, ਆਪਣੇ ਸ਼ਹਿਰ ਤੇ, ਆਪਣੇ ਦੇਸ਼ ਤੇ, ਆਪਣੇ ਪਰਿਵਾਰ ਦੀ ਤਰੱਕੀ ਲਈ ਹਮੇਸ਼ਾ ਮਿਹਨਤਾਂ ਕਰੋ, ਜਿਵੇਂ ਤੁਹਾਡੇ ਬਜ਼ੁਰਗਾਂ ਨੇ ਕੀਤੀ।
ਸੱਭਰਵਾਲ ਜੀ ਨੂੰ ਕਿ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਤੇ ਸਾਡੇ ਬ੍ਰਦਰ ਗੋਲਡੀ ਸੱਭਰਵਾਲ ਜੀ ਨੂੰ ਵੀ ਵਧਾਈ ਦਿੰਦੇ ਆ ਕਿ ਜਿਨ੍ਹਾਂ ਨੇ ਇਹ ਦੁਕਾਨ ਸ਼ੁਰੂ ਕੀਤੀ ਹੈ ਤੇ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਤਰੱਕੀ ਦੇ ਰਾਹ 'ਚ ਰਹੇ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹਰ ਇਨਸਾਨ ਨੂੰ, ਪਬਲਿਕ ਨੂੰ ਵੀ ਭਾਈ ਸਾਡੇ ਭਤੀਜੇ ਆਪਣਾ ਸੱਭਰਵਾਲ ਪੁਲਕਿਤ ਕੋਲ ਆਉਣ ਤੇ ਜੋ ਵੀ ਸਮਾਨ ਲੈਣ, ਕਿਉਂਕਿ ਇਸ ਦੁਕਾਨ ਤੇ ਸਭ ਤੋਂ ਘੱਟ ਰੇਟ ਅਤੇ ਵਧੀਆ ਸਮਾਨ ਮਿਲਦਾ ਹੈ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਦਿਨੇਸ਼ ਤੁਲੀਆ, ਵਾਰਡ ਨੰਬਰ 78 ਤੋਂ ਮੈਂ ਇੰਚਾਰਜ ਹਾਂ।
ਗੋਲਡੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਗੋਲਡੀ ਬੇਟੇ ਨੇ ਜਿਹੜੀ ਦੁਕਾਨ ਖੋਲੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਕੰਮ ਕਰ ਰਹੇ ਨੇ ਗੋਲਡੀ ਜੀ, ਆਪਣੇ ਬੇਟੇ ਨੂੰ ਅੱਛੀ ਰਾਹ 'ਚ ਲਿਆ ਰਹੇ ਨੇ, ਜੋ ਛੋਟੀ ਏਜ ਦੇ ਵਿੱਚ ਹੀ ਹੱਲੇ ਆਪਣਾ ਨੂੰ ਬਿਜ਼ਨਸ ਵਿੱਚ ਲਿਆਂਦਾ, ਕਿਤੇ ਗਲਤ ਰਸਤੇ 'ਚ ਨਾ ਬੱਚੇ ਪੈਣ, ਤੇ ਬਹੁਤ ਅੱਛਾ ਲੱਗਦਾ ਹੈ। ਅੱਜ ਆਸ਼ੀਰਵਾਦ ਦੇਣ ਆਏ ਸੀ ਆਪਣੇ ਬੱਚੇ ਨੂੰ, ਭਤੀਜੇ ਨੂੰ, ਤੇ ਬਹੁਤ ਵਧੀਆ ਤਰੱਕੀ ਕਰੇ। ਸਾਨੂੰ ਖੁਸ਼ੀ ਹੈ, ਬਾਲਾ ਜੀ ਦੀ ਕਿਰਪਾ ਬਣੀ ਰਵੇ ਇਹਨਾਂ ਤੇ।
ਲੱਗਦਾ ਨਹੀਂ ਇੱਥੇ ਰਾਜਨੀਤੀ ਲੀਡਰ ਵੀ ਆ ਰਹੇ, ਜਿੱਦਾਂ ਅੱਜ ਐਮਐਲਏ ਸਾਹਿਬ ਪਹੁੰਚੇ ਹੈ, ਹਲਕਾ ਸੈਂਟਰ ਦੇ ਐਮਐਲਏ, ਉਹ ਕੀ ਕਹਿ ਕੇ ਗਏ ਸੀ?
ਉਹ ਵੀ ਆਪਣਾ ਆਸ਼ੀਰਵਾਦ ਦੇ ਕੇ ਗਏ ਨੇ। ਉਹਨਾਂ ਨੂੰ ਵੀ ਪਤਾ ਲੱਗਿਆ ਜਦੋਂ ਵੀ ਬੱਚਾ ਅੱਛੀ ਰਾਹ ਤੇ ਚੱਲ ਰਿਹਾ, ਤੇ ਉਹਨਾਂ ਨੇ ਆਸ਼ੀਰਵਾਦ ਦੇਣਾ ਸਮਝਿਆ ਆਪਣਾ।
ਜਿਹੜਾ ਗੋਲਡੀ ਸੱਭਰਵਾਲ ਜਿਹੜਾ ਸਮਾਜ ਦੀ ਕੰਮ ਵੀ ਕਰ ਰਿਹਾ, ਸਮਾਜ ਦੀ ਸੇਵਾ ਵੀ ਕਰ ਰਿਹਾ, ਉਹ ਆਪਣੇ ਬੱਚੇ ਨੂੰ ਠੀਕ ਰਾਹ ਤੇ ਪਾਇਆ, ਕਿੱਦਾਂ ਲੱਗਦਾ?
ਬਹੁਤ ਅੱਛਾ ਲੱਗਦਾ ਜੀ। ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਇਸੇ ਰਾਹ 'ਚ ਪਾਉਣਾ ਚਾਹੀਦਾ, ਬਿਜ਼ਨਸ ਦੇ ਵਿੱਚ ਲਿਆਉਣ ਜਾਂ ਆਪਣਾ ਪੜ੍ਹਾਈ ਦੇ ਵਿੱਚ ਅੱਗੇ ਲਿਆਉਣ ਬੱਚਿਆਂ ਨੂੰ। ਜੇ ਪੜ੍ਹਨਗੇ ਬੱਚੇ ਤਾਂ ਹੀ ਅੱਗੇ ਤਰੱਕੀਆਂ ਕਰਨਗੇ, ਜਿਹੜੇ ਦੇਸ਼ ਦੇ ਲਈ ਇਹ ਬਹੁਤ ਆਪਣੇ ਅੱਗੇ ਤਰੱਕੀ ਵਾਸਤੇ ਰਸਤਾ ਬਣੂਗਾ।
ਨਾਮ ਪੁਲਕਿਤ ਸੱਭਰਵਾਲ ਹੈ ਜੀ।
ਅੱਜ ਮੇਰੀ ਦੁਕਾਨ ਤੇ MLA Shri Ashok Prashar ਪੱਪੀ ਜੀ, ਮੇਰੇ ਚਾਚੂ ਨਾਲ ਹੈ, ਮੇਰੇ ਚਾਚੂ ਵੀ।
ਸਭ ਤੋਂ ਪਹਿਲਾਂ ਫੈਸ਼ਨ ਕਿੰਗ ਮੇਰਾ ਬੇਟਾ ਪੁਲਕਿਤ ਸੱਭਰਵਾਲ ਨੂੰ ਵਧਾਈ ਦੇਣਾ ਕਿ ਇਹਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਮਾਪੇ ਦਾ ਨਾਮ ਰੋਸ਼ਨ ਕਰ ਰਿਹਾ ਹੈ ਔਰ ਮੇਰੇ ਨਕਸ਼ੇ ਕਦਮ ਤੇ ਚੱਲ ਰਿਹਾ, ਸਮਾਜ ਸੇਵਾ ਵੀ ਕਰਦਾ ਨਾਲ ਨਾਲ ਔਰ ਨਾਲ ਦੀ ਨਾਲ ਵਪਾਰ ਵੀ ਕਰਦਾ ਹੈ। ਅੱਜ ਸਾਡੇ ਇਸ ਇਲਾਕੇ ਦੇ ਹਰਮਨ ਪਿਆਰੇ ਨੇਤਾ, ਸਾਡੇ ਹਲਕਾ ਸੈਂਟਰਲ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਪੁਲਕਿਤ ਨੂੰ ਆਸ਼ੀਰਵਾਦ ਦੇਣ ਦੇ ਲਈ ਆਏ ਸੀ। ਜਿੱਥੇ ਉਹਨਾਂ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ, ਉੱਥੇ ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਖਰੀਦਦਾਰੀ ਵੀ ਕਰਕੇ ਗਏ ਆ ਘਰ ਦੇ ਵਾਸਤੇ। ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਰੀਸ਼ ਵਿੱਕੀ ਜੀ, ਸਾਡੇ ਹਲਕੇ ਦੇ ਇੰਚਾਰਜ ਨੇ ਏਰੀਏ ਦੇ, ਔਰ ਦਿਨੇਸ਼ ਤੁੱਲੀ ਜੀ ਸਾਡੇ ਵਾਰਡ ਨੰਬਰ 77 ਦੇ ਇੰਚਾਰਜ ਨੇ, ਉਹ ਵੀ ਦੋਸਤ ਆਏ ਨੇ। ਔਰ ਅਸੀਂ ਪੁਲਕਿਤ ਨੇ ਔਰ ਅਸੀਂ ਆਪਣੇ ਪਰਿਵਾਰ ਵੱਲੋਂ, ਸੱਭਰਵਾਲ ਫੈਮਿਲੀ ਵੱਲੋਂ ਇਹਨਾਂ ਦਾ ਅਸੀਂ ਸਨਮਾਨ ਵੀ ਕੀਤਾ ਹੈ ਔਰ ਇਸ ਬਾਲਾ ਜੀ ਮਹਾਰਾਜ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਲਿਆ ਕੇ ਦਿੱਤੀਆਂ ਨੇ ਔਰ ਉਹਨਾਂ ਦੇ ਚਰਨਾਂ ਸਦਕਾ ਹੀ ਅੱਜ ਸਾਡਾ ਵਪਾਰ ਵੀ ਪ੍ਰਫੁੱਲਿਤ ਹੋ ਰਿਹਾ ਹੈ। ਔਰ ਸਾਨੂੰ ਆਸ਼ੀਰਵਾਦ ਦੇਣ ਦੇ ਲਈ ਸਪੈਸ਼ਲ ਉਚੇਚੇ ਤੌਰ ਤੇ ਜਿਹੜੇ ਸਾਡੇ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ ਆਏ ਨੇ, ਮੈਂ ਉਹਨਾਂ ਦੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਪਰਾਸ਼ਰ ਫੈਮਿਲੀ ਦਾ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ, ਜਿਹਦਾ ਅੱਜ ਯੂਥ ਨੂੰ ਅੱਗੇ ਕਰ ਰਹੇ ਹੋ ਤੁਸੀਂ? ਯੂਥ ਨੂੰ ਭੜਕਿਆ ਪਿਆ ਅੱਜ ਕੱਲ੍ਹ, ਜਿਹਦਾ ਤੁਸੀਂ ਬੱਚਿਆਂ ਨੂੰ ਕੰਮ ਤੇ ਲਾਇਆ ਆਪਣੇ ਨੂੰ, ਕਿ ਕਿੱਦਾਂ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ?
ਹਾਂ, ਬਿਲਕੁਲ ਜੀ, ਆਉਣਾ ਚਾਹੀਦਾ ਹੈ। ਇਹਦੇ ਬਾਰੇ ਮੈਂ ਤੁਹਾਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ। ਇਹਦੇ ਬਾਰੇ ਮੇਰਾ ਬੇਟਾ ਤੁਹਾਨੂੰ ਦੱਸੇਗਾ। ਸੰਦੇਸ਼ ਮੈਂ ਇਹੀ ਕਹਿਣਾ ਚਾਹੁੰਦਾ ਕਿ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਦੇਖੋ, ਮੈਂ ਉਸ ਮਾਲਕ ਦਾ, ਉਸ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਵਧੀਆ ਫੈਮਿਲੀ, ਵਧੀਆ ਦੋਸਤ ਮੈਨੂੰ ਮਿਲੇ ਹੋਏ ਨੇ। ਔਰ ਸਭ ਤੋਂ ਵੱਡੀ ਇਹ ਦੌਲਤ ਹੈ, ਪੈਸੇ ਦੌਲਤ ਨਹੀਂ ਹੁੰਦੀ, ਵਧੀਆ ਦੋਸਤ ਔਰ ਵਧੀਆ ਪਰਿਵਾਰ ਤੁਹਾਡੇ ਸਭ ਤੋਂ ਵੱਡੀ ਦੌਲਤ ਹੈ ਇਸ ਦੁਨੀਆ ਦੇ ਵਿੱਚ।